ਹੈਲੋ ਜੀ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਮੇਰੇ ਚੈਨਲ 'ਚ। ਜੋ ਮੇਰੀ ਭਾਂਜੀ ਆਈ ਹੋਈ ਹੈ, ਉਹਦਾ ਬੇਟਾ ਅਰਜਨ ਹੈ। ਇਹ ਅਰਜਨ ਬਹੁਤ ਸਮਾਰਟ ਹੈ। ਇਸ ਵਕਤ ਦੋਨੋਂ ਜਾਣੇ ਚੈਸ ਖੇਲ ਰਹੇ ਆ। ਅਰਜਨ ਨੂੰ ਫੋਨ ਦੀ ਬਿਲਕੁਲ ਨਹੀਂ ਆਦਤ ਪਾਈ ਹੋਈ ਤੇ very good habit ਹੈ ਤੇ ਬਹੁਤ ਇੰਟੈਲੀਜੈਂਟ ਹੈ ਔਰ ਵਧੀਆ ਸਕੂਲ 'ਚ ਸਟੱਡੀ ਹੋ ਰਹੀ ਹੈ ਇਹਦੀ ਸਟਾਰਟਿੰਗ।
Okay,
ਵਧੀਆ ਗੁੱਡ ਮੈਨਰਸ ਸਿਖਾਏ ਜਾਂਦੇ ਨੇ। ਪੇਰੈਂਟਸ ਦਾ ਸਭ ਤੋਂ ਪਹਿਲਾ ਹੱਥ ਹੁੰਦਾ ਹੈ। ਸਾਰਾ ਕੁਝ ਦੇਖੋ, ਇਹ ਮਤਲਬ ਕਿ ਨਾ ਫੋਨ ਨਾ ਟੀ ਵੀ, ਇਹਨੂੰ ਪਤਾ ਨਹੀਂ ਹੈਗਾ। ਅੱਜ ਕੱਲ੍ਹ ਫੋਨ ਤੋਂ ਦੂਰ ਰੱਖਣਾ ਬੱਚਿਆਂ ਨੂੰ ਬਹੁਤ ਬੜੀ ਗੱਲ ਹੈ। ਸੋ ਮੇਰੀ ਭਾਣਜੀ ਇਹ ਸਭ ਕੁਛ ਕਰ ਰਹੀ ਹੈ, ਸਟਰਗਲ ਪੂਰਾ ਕਰ ਰਹੀ ਹੈ ਬੱਚੇ ਨਾਲ। ਦੇਖੋ, ਦੋਨੋਂ ਜਾਣੇ ਬਹੁਤ ਆਪਣਾ ਵਧੀਆ ਖੇਲ ਰਹੇ ਆ।
ਅਰਜਨ Arjan very intelligent.
ਵੀਕਐਂਡ ਮਨਾਉਣ ਆਏ ਹੋਏ ਆ, ਕਿਉਂਕਿ ਜੋਬ ਵਾਲੇ ਆ ਸਾਰੀ ਫੈਮਿਲੀ, ਟਾਈਮ ਬਹੁਤ ਮੁਸ਼ਕਿਲ ਨਾਲ ਮਿਲਦਾ ਹੈ।
ਅਰਜਨ, ਕਹਾਂ ਆਏ ਹੋ? ਅਰਜਨ ਕਹਿੰਦਾ ਛੋਟੀ ਨਾਨੀ।
ਸੋ ਮੇਰਾ ਵੀ ਦਿਲ ਲੱਗ ਜਾਂਦਾ। ਚਲੋ, ਅਰਜਨ ਵੈਰੀ ਸਮਾਰਟ, ਕਿਊਟ, ਇੰਟੈਲੀਜੈਂਟ।
ਅਰਜਨ ਆਪਣੇ ਘਰ ਨੂੰ ਮਿੱਕੀ ਹਾਊਸ ਦੱਸਦਾ। ਅਰਜਨ ਬਹੁਤ ਇੰਟੈਲੀਜੈਂਟ ਹੈ। ਮੈਂ ਕਹਿੰਦੀ ਅਰਜਨ ਵਰਗਾ ਕੋਈ ਮੈਨੂੰ ਨਹੀਂ ਲੱਗਦਾ ਵੀ ਆਪਣੇ ਆਪਣੀ ਸੁਸਾਇਟੀ 'ਚ ਤਾਂ ਹੈ ਨਹੀਂ ਉਹ।
फेस कैसे होता है?
ਮੈਂ ਤਾਂ ਅਰਜਨ ਦੀਆਂ ਗੱਲਾਂ ਸੁਣ ਸੁਣ ਕੇ ਹੈਰਾਨ ਹੋ ਗਈ ਹਾਂ। ਅਰਜਨ, ਆਪਣੇ ਸਕੂਲ ਦਾ ਨਾਮ ਬਤਾ ਦਿਓ ਪਲੀਜ਼।
हेलो करूँ?
ਇੱਕ ਇਹਦੀ ਤੋਤਲੀ ਭਾਸ਼ਾ, ਇੱਕ ਇੱਕ ਉਹਦੀ ਇੰਗਲਿਸ਼ ਆ ਉੱਪਰੋਂ, ਹਨਾ।
Come on, come on, bring your horse.
Arjan mama smart, Arjan smart.
Okay, let's fight. Come. Okay, come.
Okay, fight fight, okay.
Torch. Okay.
ਮੈਨੂੰ ਅਰਜਨ ਦਾ ਸਕੂਲ ਦਾ ਨਾਮ ਜਾਨਣਾ ਪਲੀਜ਼। ਅਰਜਨ, ਸਕੂਲ ਦਾ ਨਾਮ ਬਤਾਓ ਪਲੀਜ਼।
Nursery junior तो क्लास नेम है अर्जुन।
ਕੌਣ ਸਾ ਨਾਮ ਮੈਨੂੰ?
स्कूल नेम बेटा।
ਵੰਡਰ, ਮੈਨੂੰ ਸਮਝ ਨਹੀਂ, ਟ੍ਰਾਂਸਲੇਸ਼ਨ ਮੈਂ ਤੈਨੂੰ ਕਰਨੀ।
Small wonders.
Small wonder school Arjan ਦਾ। ਮੈਨੂੰ ਅਰਜਨ ਦਾ ਮੈਮ ਦਾ ਨਾਮ ਵੀ ਜਾਣਨਾ ਹੈ।
ਹਾਂਜੀ, ਆਪਾਂ ਅਰਜਨ ਦੇ ਸਕੂਲ ਦਾ ਨਾਮ ਦੱਸਦੇ ਹਾਂ ਕਿਉਂਕਿ ਉਹਦੀ ਆਵਾਜ਼ ਸਮਝ ਨਹੀਂ ਆ ਰਹੀ। ਅਰਜਨ ਦੇ ਸਕੂਲ ਦਾ ਨਾਮ ਹੈ Small wonder school.
ਮਾਧਵੀ ਮੈਮ। ਰਾਤ ਕਿੰਨਾ ਸੋਹਣਾ ਇਹਨੇ ਕਰਿਆ ਸੀ ਨਾ ਆਪਾਂ ਨੇ ਵੀਡੀਓ ਬਣਾ।
ਸੋ ਅਰਜਨ ਦੀ ਕਲਾਸ ਹੈਗੀ ਆ ਨਰਸਰੀ ਜੂਨੀਅਰ। ਹੁਣ ਜੂਨੀਅਰ ਸੀਨੀਅਰ ਸਟਾਰਟ ਹੋ ਗਏ। ਪਹਿਲਾਂ ਤਾਂ ਐਲ ਕੇ ਜੀ ਵੀ ਯੂ ਕੇ ਜੀ ਹੁੰਦਾ ਸੀ, ਹੁਣ ਨਿਊ ਜਨਰੇਸ਼ਨ ਨੇ ਇੱਦਾਂ ਸਟਾਰਟ ਕਰਤਾ।
ਅਰਜਨ, ਕੌਣ ਸੀ ਕਲਾਸ ਮੇਂ ਹੋ?
ਜੂਨੀਅਰ ਸੀਨੀਅਰ ਹੋ ਗਿਆ ਹੁਣ ਵੀ ਪਤਾ ਨਹੀਂ ਕੀ ਕੀ ਹੋਣਾ ਹਾਲੇ।
ਨਰਸਰੀ ਜੂਨੀਅਰ ਜੀ, ਦੇਖੋ ਜੀ ਹੁਣ ਨਾ ਇਹ ਹੁਣ ਪ੍ਰੀ ਕੇਜੀ, ਐਲ ਕੇਜੀ ਨਹੀਂ ਹੈਗੀ, ਹੁਣ ਜੂਨੀਅਰ ਸਟਾਰਟ ਹੋ ਗਿਆ। ਨਰਸਰੀ ਜੂਨੀਅਰ, ਨਰਸਰੀ ਸੀਨੀਅਰ, ਉਸ ਤੋਂ ਬਾਅਦ ਤਿੰਨ ਨੰਬਰ ਤੇ ਫਿਰ ਐਲ ਕੇ ਜੀ ਹੋ ਗਈ, U K ਜੀ,
L K G, ਫਿਰ U K G, then first.
ਯਾਨੀ ਛੇ ਸਾਲ ਹੈ ਜੂਨੀਅਰ ਸੀਨੀਅਰ ਵਿੱਚ ਫਸੇ ਰਹਿਣੇ ਬੱਚਿਆਂ ਨੇ ਹੈ। ਅਰਜਨ ਬਹੁਤ ਵਧੀਆ।
Okay, come.
Arjan
Okay. Okay, come. Slowly. Soldier say, okay, come. <laughs> Scare हो जाते हो।
ਇੱਕ ਇਹਦੀ ਤੋਤਲੀ ਭਾਸ਼ਾ, ਇੱਕ ਇਹਦੀ ਇੰਗਲਿਸ਼ ਹੈ ਨਾ।
भी आ गया।
ਮੈਨੂੰ ਤਾਂ ਰਿਮੀ, ਉਹ ਰਿਮੀ ਮੇਰੀ ਭਾਣਜੀ ਹੈ ਤੇ ਮੈਨੂੰ ਰਿਮੀ ਉਹ ਟਰਾਂਸਲੇਸ਼ਨ ਕਰਕੇ ਦੱਸਦੀ ਹੈ ਵੀ ਇਹ ਕੀ ਬੋਲ ਰਿਹਾ।
नो बेबी। ओके, ये अर्जन है। He is Arjun.
ਅਰਜਨ, ਇਹ ਕਿਸਕੀ ਡਾਲ ਹੈ? ਤੇਰਾ ਕਿਤਨਾ ਸੁੰਦਰ ਹੈ ਨਾ। ਅਰਜਨ ਇਹਦੇ ਨਾਲ ਖੇਲ ਰਿਹਾ ਸੀ ਨਾ।
Is it yours? Okay.
ਅਰਜਨ ਨੂੰ
छोटा काका, छोटा बेबी। डोल को पूछेगा मिक्की हाउस जाओ।
ਅਰਜਨ, ਇਹ ਕੀ ਹੈ? ये क्या? What is this? What is this?
No, no, this is not. This is chess. What is this? Loud.
<laughs>
And and what is this? मोटू थोड़ी है ये।
Motu Patlu कहाँ?
ये पतलू है, मोटू तो मिक्की हाउस में है।
हाँ जी, आपा जय कुंज बिहारी की। आप भी हमारे ब्लॉग में आओ बेटा कुंज बिहारी। ਲਓ ਜੀ, ਇਹ ਸਾਡਾ ਹੈਗਾ ਅਰਜਨ, ਅਰਜਨ ਯੋਗਾ ਸਰ।
नहीं, बस बस बस।
और मैं क्या हूँ?
राया। ओके।
राया मैं हूँ।
ये है, आप बताओ।
ਇਹ ਆਂਟੀ ਆ, ਇਹ ਇਹਨਾਂ ਨੂੰ ਕੀ ਬਣਾਈਏ?
नो।
ਰਾਇਆ
मनु। ओके, ये मैं।
मनु है भाई, तेरा नाम मनु है, ठीक है।
ठीक है, ओके।
मैं राया हूँ, तो मम्मा क्या है?
ईशवीर।
ਇਹ ਮਤਲਬ ਕਿ ਯੋਗਾ, ਇਹ ਯੋਗਾ ਕਰਾਉਣ ਲੱਗਿਆ, ਠੀਕ ਹੈ। ਇਹ ਬੱਚਿਆਂ ਦੇ ਨਾਮ ਦਾ ਵੀ ਇਹ ਉਹ ਹੈ, ਇਹ ਉਹ।
मैं अर्जुन।
ਹਾਂ, ਐਸੇ ਕਰੋ, ਠੀਕ ਹੈ, ਐਸੇ ਕਰੋ, ਐਸੇ ਕਰੋ, ਐਸੇ ਕਰੋ, ਐਸੇ ਕਰੋ, ਠੀਕ ਹੈ, ਹੈ ਨਾ?
करो।
ਐਸੇ ਦੋਨੋਂ।
Up and down, up and down.
ਮੰਮਾ ਨੂੰ ਵੀ ਯੋਗਾ ਕਰਨ ਲਾਤਾ, ਮੈਨੂੰ ਵੀ ਯੋਗਾ ਕਰਨ ਲਾਤਾ ਤੇ ਆਪਾਂ ਇਹ ਗੁੱਡ ਹੈਬਿਟ ਹੈ। ਅੱਛਾ, ਅਬ ਐਸੇ ਠੀਕ ਹੈ ਵੀ ਯੋਗਾ ਕਰਾਂਦਾ ਹੈ ਰੋਜ਼ ਵੀ ਐਦਾਂ ਕਰੋ, ਐਦਾਂ ਕਰੋ।
चलो सर, कराओ प्लीज।
ਤਾਂ ਹੀ ਤਾਂ ਮੈਂ ਕਹਿ ਰਹੀ ਵੀ ਅਰਜੁਨ ਦੀ ਪਰਵਰਿਸ਼ ਵਰਗੀ ਮੈਂ ਪਰਵਰਿਸ਼ ਹੋਰ ਕਿਤੇ ਨਹੀਂ ਦੇਖੀ।
Now.
Next ਐਵੇਂ।
Okay, now
ਹਾਂ, ਮੈਨੂੰ ਰਾਇਆ ਬਣਾਇਆ ਹੋਇਆ, ਤੈਨੂੰ ਕੀ ਬਣਾਇਆ ਹੋਇਆ?
uh, Edwin.
Edwin, ਬੱਚਿਆਂ ਦੇ ਨਾਮ ਆ ਹਨਾ, ਰਾਇਆ।
Sweet sir.
ਹਾਂ, ਤੈਨੂੰ ਮਨੂ ਬਣਾਇਆ ਹੋਇਆ, ਠੀਕ ਹੈ।
आज हाँ, ऐसे हाँ जी।
अच्छा, ऐसे अब ये देखो जी, योगा स्टेप देखो।
मैं ओ tummy up.
Tummy up, oh oh my God.
Done. Okay.
चलो अब
Okay.
Cross. No, Wrong है, रॉन्ग।
Okay then. अच्छा ना, मैं फीट वाला नहीं कराया, जो फीट होल्ड नहीं करते फीट ऐसे बैक में, वो वाला करवा दो।
ਅਰਜਨ ਕਰੋ ਪਲੀਜ਼, ਕਰੋ ਪਲੀਜ਼। हाँ, ਓਹੋ ਹੋ, ਠੀਕ ਹੈ, ਠੀਕ ਹੈ, ਠੀਕ ਹੈ, ਓਕੇ ਓਕੇ।
Very good.
ਹਾਂ, ਵਾਹ ਬਈ ਵਾਹ ਬਈ, ਕੀ ਬਾਤ ਹੈ। ਸਕੂਲ ਚ ਸਿਖਾਉਂਦੇ ਆ ਨਾ।
अच्छा, अब हम प्रेयर करेंगे। एकम
ਹਾਂ, ਉਹ
आप हो सर म्यूजिक टीचर, आईज क्लोज।
ਹਾਂ, ਓਕੇ।
एकम का नहीं नहीं, ओम भूर
ਸਤਨਾਮ ਅਕਾਲ ਮੂਰਤ।
ਅਕਾਲ ਮੂਰਤ ਨਿਰਵੈਰ ਅਜੂਨੀ ਸੈਭੰ।
तुमने क्यों बोला भाई?
आपने कंफ्यूज कर दिया।
ਓਹੋ, ਸੌਰੀ, ਦੁਬਾਰਾ ਦੁਬਾਰਾ, ਇੱਕ ਵਾਰੀ ਹੋਰ।
ਗੁਰ ਪ੍ਰਸਾਦ ਜਪ। ਆਦ ਸਚ ਹੈ ਵੀ ਨਾਨਕ ਸਚ।
ਵਾਹ, ਗਾਇਤਰੀ ਮੰਤਰ ਪੜਿਆ ਪਹਿਲਾਂ ਇਹਨੇ।
God bless mommy, daddy too. God bless me and God bless you.
ਵਾਹ ਬਈ ਵਾਹ।
God bless mommy, daddy too.
ਮੰਮਾ ਕਾ ਦੇਣਾ ਬਈ, ਮੰਮਾ ਸਿਖਾ ਰਹੇ, ਜੈਸੇ ਮੰਮਾ ਸਿਖਾਉਂਦੇ ਆ ਉਦਾਂ ਹੀ।
God bless me and God bless you. Amen. Done.
Done.
छुट्टी हो गई।
ਨਹੀਂ ਨਹੀਂ, ਹੋਰ ਵੀ ਰਾਤ ਇੱਕ ਹੋਰ ਕਰਿਆ ਸੀ ਉਸ ਜਿਹੜਾ।
जन गण मन तो किया नहीं सर हमें।
ਇਸ ਟਾਈਮ ਨਾ ਅਰਜਨ ਮਿਊਜ਼ਿਕ ਟੀਚਰ ਬਣਿਆ ਹੋਇਆ ਨਾ। ਟੀਚਰ ਦਾ ਨਾਮ ਕੀ ਹੈ?
अच्छा, अर्जन अर्जन म्यूजिक सर है तो अर्जन करेंगे सारे गामा। Okay, start. No, Madhuri ma'am, okay.
Madhuri ma'am ਬਣ ਗਿਆ ਅਰਜਨ ਹੁਣ। ਓ ਮਾਈ ਗॉड।
सा नो,
ਨਹੀਂ, ਆ ਨਹੀਂ ਪਸੰਦ ਮਤਲਬ।
मनप्रीत मैम, हाँ, डे केयर वाले मैम बने।
ਮਾਧੁਰੀ ਮਨਪ੍ਰੀਤ ਮੈਮ ਬਣ ਗਈ। ਅੱਛਾ, ਡੇ ਡੇ ਕੇਅਰ ਡੇ ਕੇਅਰ ਚ ਪੜ੍ਹਦਾ ਨਾ ਅਰਜਨ ਆਪਣਾ। ਤੇ ਹੁਣ ਇਹ ਮਨਪ੍ਰੀਤ ਮੈਮ। ਮੈਂ ਕਿਆ ਹੂੰ?
ये माधुरी मैम।
ਮੈਂ ਕਿਆ ਹੂੰ?
आप माधुरी मैम।
ਮੈਂ ਮੈਂ ਮੈਮ ਇਹਨੂੰ ਹਲੇ ਪਸੰਦ ਹੀ ਨਹੀਂ ਆਉਂਦੀ ਮੈਮ ਕਿਹੜੀ।
मैम।
ਨਹੀਂ, ਆਪ ਹੀ ਬਣ ਜਾਓ ਮਾਧੁਰੀ ਮੈਮ ਤੋਂ, ਹਨਾ? हम बच्चे बन जाते।
अपस्टेयर्स हो आप? और फिर तो आप मनप्रीत मैम हो।
हाँ।
ये आपके क्लोथ्स पे क्या बना हुआ है?
मैम मैम मुझे ना प्ले करना है ग्राउंड में मैम। ये मा नहीं, मुझे आप पसंद हो माधुरी मैम, आप बनो माधुरी।
माधुरी मैम, माधुरी मैम, राया कहते हैं ग्राउंड में प्ले।
ओ प्ले करना है मैम, जाऊँ मैं? आई गो।
रेन है वहाँ पे। मैम, वो वाली पोएम करें, बारिश आई। ओके। मैम, वो वाली करें, रेन रेन गो अवे।
ਕੁਛ ਪਸੰਦ ਵੀ ਆਉਂਦਾ ਤੈਨੂੰ?
हम्म। ये डॉली दीदी है। डॉली दीदी को बोलो राया को ले जाए अपस्टेयर्स।
ਇਹ ਨਾ ਮਤਲਬ ਆਪ ਬਣਦਾ ਹੈ, ਕਦੇ ਮਿਊਜ਼ਿਕ ਟੀਚਰ ਬਣਦਾ ਹੈ, ਫਿਰ ਬੱਚ- ਮਤਲਬ ਆਪਣੀ ਫੈਮਿਲੀ ਨੂੰ ਸਾਰਿਆਂ ਨੂੰ ਵੀ ਜਿਵੇਂ ਸਟੂਡੈਂਟ ਨਹੀਂ ਹੁੰਦੇ, ਉਹਨਾਂ ਦੇ ਨਾਮ ਜਿਹੜੇ ਹੁਣ ਬੱਚਿਆਂ ਦੇ ਵੀ ਆ ਤੁਸੀਂ ਆਪ ਕੱਲ੍ਹ ਨਾ ਇਹ ਮ- ਪਾਪਾ ਮਨੂ ਨੇ ਬਣਨਾ ਹੈ, ਐਡਮਿਨ ਇਹਨੇ ਬਣਨਾ ਹੈ।
निन्नी टाइम, निन्नी टाइम।
ਹੈ ਇੰਨੇ ਟਾਈਮ ਹੋ ਗਿਆ।
मैम, राया स्लीपिंग नहीं कर रही।
ਮੈਂ ਸਲੀਪਿੰਗ ਕਰਾਂ? ਓਕੇ।
मम्मा आ गया, मेरा मम्मा आ गया।
ਅੱਛਾ ਅੱਛਾ, ਹੁਣ ਮਤਲਬ ਕਿਆ ਯਾਰ, ਹੁਣ ਮਤਲਬ ਸਟੂਡੈਂਟ ਦੇ ਮੰਮਾ ਆ ਗਈ ਨਾ, ਕੋਈ ਵੀ ਮੰਮਾ ਆ ਗਈ।
ओ, मेरा मम्मा आ गया। ओके, मेरी मम्मा आ गई। Thank you mamma.
Oh my God,
मेरे मम्मा आ गए, मम्मा आ गए मेरे।
very cute Arjan, love you Arjan. Arjan,
Edwin की मम्मा आ गई।
राया राया की मम्मा को बुलाओ, मैं मैं रोने लग जाऊंगी, मैं रोने लग जाऊंगी, मैं सैड हूँ।
ये सैड हो गए। ये लो राया के मम्मा।
I go
She wants to go home. Raya,
Raya. Thank you Manpreet ma'am, thank you, love you, see you tomorrow.
go home. Bye. Third, third, Thursday, Friday, Friday, Saturday, Saturday, Sun, Sun, Sunday, Saturday, Sunday, holiday.
Wow Arjan, Arjan come here, come here. Arjan ऐसे ही बोलते ना English. I okay, good English. Okay Arjan, ये आपकी गिफ्ट है ना, आपने अंदर न्यू वाली लेनी है, न्यू वाली मार्केट में जाना है तो वो ਬਾਰਿਸ਼ ਹਟ ਜੇ ਹਨਾ, ਬਾਰਿਸ਼ ਹਟ ਜੇ ਫਿਰ ਆਪਾਂ ਚੱਲਦੇ ਹਾਂ। ਬਾਰਿਸ਼ ਆ ਰਹੀ ਨਾ, ਰੇਨ ਔਰ ਰੇਨੀ ਡੇ ਹੋ ਰਿਹਾ ਬਹੁਤ। ਫਿਰ ਆਪਾਂ ਕੀ ਲੈਣਾ ਗਿਫਟ?
ਆ ਕੀ ਲੈਣਾ?
A
ਆ ਆ ਕੀ ਆ ਕੀ ਲੈਣਾ ਹੈ?
Cream. Cream.
ਇਹ ਇਹ ਗੰਦੀ ਬਾਤ ਹੋ ਅਰਜਨ ਨਾ ਹਰੇਕ ਨੂੰ ਫੋਨ ਨੂੰ ਗੰਦੀ ਬਾਤ ਬੋਲਦਾ ਹਨਾ ਹਨਾ।
Cream. Cream.
Crane ਲੈਣੀ ਆ? ਕੋਈ ਨਹੀਂ, ਆਪਾਂ ਚੱਲਦੇ ਆ ਫਿਰ। ਇੱਕ ਵਾਰੀ ਮੈਨੂੰ ਇੱਕ ਮਿੰਟ ਉਹ ਸੁਣਾ ਦੇ ਨਾ ਜਿਹੜਾ ਉਹ ਇੱਕ ਓਮਕਾਰ ਸੁਣਾ ਦੇ ਪਲੀਜ਼।
Chana.
ਆ ਜਾ, ਇੱਥੇ ਆ ਜਾ। ਮੈਨੂੰ ਨਾ ਆਂਦਾ ਨਹੀਂ ਹੈਗਾ ਖਾ ਏਦਾਂ।
सारा सुनाना, ठीक है?
ਹਾਂ, ਠੀਕ ਹੈ।
ओम भूर से, ओम भूर।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਅਰਜਨ, ਇੱਕ ਮਿੰਟ, ਇੱਕ ਮਿੰਟ, ਆਪਾਂ ਨਾ ਕਿਆ ਕਹਿੰਦੇ ਸਿੱਧਾ ਕਰੀਏ। ਹਾਂ, ਚਲੋ ਚਲੋ ਠੀਕ ਆ, ਹਾਂ ਠੀਕ ਆ, ਓਕੇ। ਓ ਮੇਰਾ ਬੱਚਾ, ਮੇਰਾ ਇੱਕ ਹੋਰ ਉਹ ਮੈਂ ਵੀ ਕੀ God bless you
God bless.
Mommy, Daddy, to go back, me, go back, shoes, go back, everyone, go back, everyone.
daddy. ਆ ਬਈ, ਹੁਣ ਤੇਰੀ ਗਿਫਟ ਪੱਕੀ ਆ, ਠੀਕ ਆ। ਹੁਣ ਆਪਾਂ ਨੇ ਤੈਨੂੰ ਕ੍ਰੇਨ ਦਵਾਣੀ ਆ ਮਾਰਕੀਟ ਤੋਂ ਅੱਗੇ। ਹੁਣ ਤੁਸੀਂ ਇੰਨਾ ਸੋਹਣਾ ਦੇਖੋ ਜੀ, ਇਹਨੇ ਗਾਇਤਰੀ ਮੰਤਰ ਸੁਣਾਇਆ ਪਹਿਲਾਂ, ਫਿਰ ਇਹਨੇ ਆਪਣਾ ਆਪਣਾ ਕਹਾਣੀ ਗੁਰੂ ਆਪਣਾ ਗੁਰੂ ਮਹਾਰਾਜ ਦਾ ਜਿਹੜਾ ਇੱਕ ਮੰਤਰ ਕਿਆ ਕਹਿੰਦਾ। ਲਓ ਜੀ, ਹੁਣ ਇਹਦੀ ਗਿਫਟ ਪੱਕੀ ਆ। ਪਹਿਲਾਂ ਅਰਜਨ ਨੇ ਸਾਨੂੰ ਆਪਾਂ ਨੇ ਆਹ ਗਾਇਤਰੀ ਮੰਤਰ ਸਿਖਾਇਆ, ਅਹ ਸੁਣਾਇਆ ਸੌਰੀ, ਫਿਰ ਆਪਣਾ ਮੂਲ ਮੰਤਰ ਸੁਣਾਇਆ ਹਨਾ, ਤੇ ਹੁਣ ਇਹਨੇ ਲੈਣੀ ਆ ਕ੍ਰੇਨ। ਹੁਣ ਆਪਾਂ ਨੇ ਜਾਣਾ ਮਾਰਕੀਟ, ਓਕੇ। ਤੋ ਬਾਰਿਸ਼ ਹਟ ਚੁੱਕੀ ਨਾ? ਬਾਰਿਸ਼ ਦੇਖੋ, ਬਾਰਿਸ਼ ਨਹੀਂ ਹੋਈ। ਫਿਰ ਕ੍ਰੇਨ ਛੋਟੀ ਲੈਣੀ ਕਿ ਵੱਡੀ ਲੈਣੀ ਹੈ? ਵੱਡੀ ਲੈਣੀ, ਬਿਗ ਬਿਗ। ਉਹ ਕੀ ਉਹ ਕੀ ਕਰਨੀ ਹੈ ਕ੍ਰੇਨ?
कितना बिग अर्जन?
ਕੀ ਕਰਨੀ ਹੁੰਦੀ ਹੈ ਅੱਜ?
सैंड को पिक करना है।
ਅੱਛਾ, ਹਾਂ, ਅੱਛਾ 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 ਅੱਛਾ, ਫਿਰ ਉਹ ਇੱਕ ਕੰਸਟਰਕਸ਼ਨ ਵਾਲਾ ਵੀ ਤਾਂ ਬਣ ਜਾਂਦਾ ਹੈ ਨਾ ਫਿਰ।
Bob builder
ਹਾਂ।
and cement mixer.
ਓਹੋ, ਕਦੀ ਭਾਸ਼ਾ ਇਹਦੀ ਮੰਮੀ ਜਾਣੇ ਤਾਂ ਕਨ- ਆਪਾਂ ਕੰਸਟਰਕਸ਼ਨ ਵਾਲਾ ਬਣ ਜਾਈਏ, ਮੈਂ ਲੇਬਰ ਵਾਲਾ ਬਣ ਜਾਂਦੀ ਹਾਂ। ਹਾਂ, ਚਲੋ ਕੰਸਟਰਕਸ਼ਨ ਵਾਲਾ ਐਕਟਿੰਗ ਕਰਦੇ ਹਾਂ। ਚਲੋ ਆ ਬਈ, ਇਹ ਅਰਜਨ ਨੇ ਸਾਡੇ ਨੇ ਕੰਸਟਰਕਸ਼ਨ ਵਾਲਾ ਬਣਨਾ। ਚਲੋ ਚਲੋ ਠੀਕ ਹੈ, ਓਕੇ ਬਾਏ।
ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਮੇਰੇ ਚੈਨਲ 'ਚ, ਨਿਊ ਵਲੌਗ 'ਚ। ਤੋਂ ਮੇਰੀ ਭਾਣਜੀ ਆਈ ਹੋਈ ਆ, ਰਾਜਮੀਤ ਕੌਰ, rimmy ਕਹਿੰਦੇ ਆ ਅਸੀਂ ਪਿਆਰ ਨਾਲ, ਠੀਕ ਹੈ ਜੀ। ਤੇ ਬਾਕੀ ਸਾਰੇ ਆ ਲਏ ਸੀ ਛੁੱਟੀਆਂ 'ਚ ਤੇ rimmy ਰਹਿ ਗਈ ਸੀ ਤੇ ਆਪਣੇ ਬੇਟੇ ਨੂੰ ਲੈ ਕੇ ਆਈ ਆ, ਅਰਜਨ ਨੂੰ। ਅਰਜਨ ਉਹਦਾ ਬੇਟਾ, ਆਪਾਂ ਤੁਹਾਡਾ ਫਨ ਕਰਿਆ ਹੀ ਆ ਹੁਣ, ਠੀਕ ਆ। ਤੇ ਬਾਕੀ ਹੁਣ ਅਸੀਂ ਮਾਰਕੀਟ ਚੱਲੇ ਆ ਤੇ ਅਰਜਨ ਹੋਰ rimmy, ਅਰਜਨ ਮੋਮ ਰੈਡੀ ਹੋਣ ਗਏ ਹੋਏ ਆ ਤੇ ਉਹ ਰਹਿ ਗਈ ਸੀ ਨਾ, ਤੇ ਉਹ ਉਹ ਕਿਉਂਕਿ ਜੌਬ ਕਰਦੇ ਉਹ ਜ਼ਿਆਦਾ ਚਿਰ ਰਹਿ ਨਹੀਂ ਸਕਦੇ। ਇੱਕ ਦਿਨ ਉਹਨਾਂ ਨੂੰ ਪਤਾ ਨਹੀਂ ਕਿੱਦਾਂ ਟਾਈਮ ਮਿਲਿਆ ਵਿਚਾਰਿਆਂ ਨੂੰ, ਕਿੱਦਾਂ ਟਾਈਮ। ਉਹਦੇ ਅਨੂ ਵੀ ਆਏ ਹੋਏ ਨਾਲ, ਉਹਦੇ ਹਸਬੰਡ ਦਾ ਨਾਮ ਅਨੂ ਜੋਈ ਰਾਜਾ। ਤੇ ਬ੍ਰੇਕਫਾਸਟ ਅਸੀਂ ਕਰ ਲਿਆ। ਹੁਣ ਮਾਰਕੀਟ 'ਚ ਤਾਂ ਜਾਣਾ ਹੁੰਦਾ, ਸਾਰਿਆਂ ਨੇ ਜਾਣਾ ਹੁੰਦਾ, ਅੰਬਾਲੇ ਦੀ ਮਾਰਕੀਟ ਆ, ਹੋਲਸੇਲ ਆ, ਸਾਰਿਆਂ ਨੇ ਜਾਣਾ ਹੁੰਦਾ। ਦੇਖਦੇ ਆ ਹੁਣ ਉਹਨਾਂ ਨੇ ਕੀ ਲੈਣਾ, ਆਪਾਂ ਚੱਲਦੇ ਆ ਮਾਰਕੀਟ। ਪਰ ਪਹਿਲਾਂ ਮੈਂ ਤੁਹਾਨੂੰ ਆਪਣੇ, ਬਾਰਿਸ਼ ਹੋ ਰਹੀ ਆ, ਬਾਰਿਸ਼ ਵੈਸੇ ਹਟ ਗਈ। ਅਸੀਂ ਅੱਜ ਫੇਰ ਐਕਟਿਵਾ ਤੇ ਪੰਗਾ ਨਹੀਂ ਲਵਾਂਗੇ, ਅਸੀਂ ਆਟੋ ਤੇ ਜਾਵਾਂਗੇ, ਟੁਕ ਟੁਕ ਤੇ। ਤਾਂ ਮੈਂ ਪਹਿਲਾਂ ਤੁਹਾਨੂੰ ਨਾ ਆਪਣਾ ਬਾਰਿਸ਼ ਦਾ ਹਾਲ ਦੱਸਦੀ ਆ, ਬਾਹਰ ਦਾ ਬਾਹਰ ਦਾ ਹਾਲ ਦੱਸਦੀ। ਮੈਂ ਕੈਮਰੇ 'ਚ ਦੇਖ ਰਹੀ ਹਾਂ ਕਿ ਕੁਛ ਨਹੀਂ ਕਰਦੇ ਹੈਗੇ ਕੋਈ, ਮਤਲਬ ਜੇ ਹੁਣ ਸਾਡੇ ਬਾਹਰ ਸੜਕਾਂ ਚੰਗੀ ਤਰ੍ਹਾਂ ਬਣਾਏ ਦਿੱਤੀਆਂ, ਉਹ ਇੱਕ ਸਫਾਈ ਦੀ ਤਾਂ ਜ਼ਰੂਰਤ ਹੁੰਦੀ ਹੈ ਨਾ ਵੀ ਸਫਾਈ ਕਰਾਓ, ਪਾਣੀ ਦਾ ਨਿਕਾਸ ਹੋਵੇ, ਪਾਣੀ ਨਿਕਲੇ ਕਿੱਧਰੋਂ ਤਾਂ ਹੀ। ਮਤਲਬ ਅੱਧਾ ਘੰਟਾ ਮੀਂਹ ਪਿਆ ਜਦੇ ਆਪਣਾ ਪਾਣੀ ਭਰ ਗਿਆ। ਚਲੋ ਮੈਂ ਤੁਹਾਨੂੰ ਦਿਖਾਉਂਦੀ ਹਾਂ। ਬਾਰਿਸ਼ ਤਾਂ ਹੋਲੀ, ਬਾਰਿਸ਼ ਹਟ ਵੀ ਗਈ ਤੇ ਹੁਣ ਤੁਹਾਨੂੰ ਦ੍ਰਿਸ਼ ਦਿਖਾਉਂਦੀ ਵਧੀਆ ਜਿਹਾ। ਦੇਖੋ, ਬੂੰਦਾਬਾਂਦੀ ਹੋ ਰਹੀ ਹੈ ਹਲੇ। ਬਸ ਇੰਨਾ ਏਰੀਆ ਜਿਹੜਾ ਸਾਡਾ ਭਰ ਜਾਂਦਾ। ਇੱਧਰ ਵੀ ਠੀਕ ਆ। ਇਹ ਦੇਖੋ, ਬੋਟ ਬੂਟ ਦੀ ਜ਼ਰੂਰਤ ਪੈਂਦੀ ਹੈ ਵੀ ਕੋਈ ਕਿਸ਼ਤੀ ਜੀ ਉਹ ਰੱਖ ਲਈਏ ਪੱਕੀ ਇੱਥੇ ਅਸੀਂ, ਕਿਉਂਕਿ ਅੱਗੇ ਸਫਾਈ ਨਹੀਂ ਨਾ ਕਰਾਉਂਦੇ ਹੈਗੇ, ਬਸ ਵੋਟਾਂ ਲੈਣ ਆ ਜਾਂਦੇ ਆ। ਵੋਟ ਦੇ ਦਿਓ ਉਹਨਾਂ ਨੂੰ, ਬਸ ਵੋਟ ਚਾਹੀਦੀ ਹੈ, ਜਨਤਾ ਜਾਏ ਭਾੜ ਮੇ ਚਾਹੇ। ਬੜੀ ਦਿੱਕਤ ਆਂਦੀ ਹੈ। ਬਾਰਿਸ਼ ਹੋ ਰਹੀ ਹੈ, ਧੁੱਪ ਵੀ ਨਿਕਲੀ ਹੋਈ ਏਦਾਂ ਨਹੀਂ। ਚਲੋ ਹੁਣ ਆਪਾਂ ਰੈਡੀ ਹੁੰਨੇ ਆ, ਠੀਕ ਹੈ। ਦੇਖੋ, ਇੰਨੀ ਗਰਮੀ ਚ ਸੀ ਨਾ ਤੇ ਮੇਰਾ ਪੌਦਾ ਸਾਰਾ ਸੁੱਕ ਗਿਆ, ਸ਼ਾਇਦ ਹਰਾ ਹੋ ਜਾਵੇ। ਦੇਖੋ,
ਬਸ ਇਹਨਾਂ ਨੂੰ ਵੋਟਾਂ ਚਾਹੀਦੀਆਂ, ਵੋਟਾਂ, ਹੋਰ ਜਨਤਾ ਜਾਏ ਭਾੜ ਮੇ। ਤੇ ਹੁਣ ਜੇ ਕੋਈ ਮਤਲਬ ਪਾਣੀ ਦਾ ਨਿਕਾਲਾ ਜਿਹਾ ਵੀ ਤਾਂ ਹੋਣਾ, ਪਾਣੀ ਬਰਸਾਤੀ ਪਾਣੀ ਵੀ ਕਿੱਧਰ ਨੂੰ ਜਾਵੇ, ਇਹ ਵੀ ਤਾਂ ਇਹਨਾਂ ਨੂੰ ਸੋਚਣਾ ਚਾਹੀਦਾ ਹਨਾ। ਚਲੋ ਇੱਧਰ ਵੀ ਆਪਾਂ ਨੂੰ ਦਿਖਾ ਦਿੰਦੇ ਆਪਾਂ। ਹੋ ਹੋ ਬਾਰਿਸ਼ ਤਾਂ ਫੇਰ ਆ ਗਈ। ਜਾਵਾਂਗੇ ਕਿੱਦਾਂ, ਕਿਉਂਕਿ ਆਟੋ ਵੀ ਤਾਂ ਉੱਥੋਂ ਤੋਂ ਮਿਲੂਗਾ ਥੋੜਾ ਦੂਰ ਜਾ ਕੇ। ਦੇਖਦੇ ਆ ਹਨਾ ਕਿੱਦਾਂ ਜਾਂਦੇ ਆ। ਸ਼ਾਪਿੰਗ ਤਾਂ ਕਰਾਉਣੀ ਆ ਹੁਣ ਮੈਨੂੰ। ਚਲੋ ਜੀ ਦੇਖਦੇ ਆ, ਤਿਆਰ ਹੋ ਕੇ ਮਿਲਦੇ।